ਬੀਜੇਪੀ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹ 'ਚ ਹਰ 3 ਸਾਲ ਬਾਅਦ 'ਚੋਂ ਸੰਗਠਨ ਚੇਂਜ ਹੁੰਦਾ ਅਤੇ ਮਤਲਬ ਹਰੇਕ ਥੱਲੋਂ, ਮਤਲਬ ਇੱਕ ਮੈਂਬਰ ਤੋਂ ਲੈ ਕੇ ਕਹਿ ਸਕਦਾ ਬਲੋਕ ਪ੍ਰਧਾਨ ਤੋਂ ਲੈ ਕੇ ਨੈਸ਼ਨਲ ਪ੍ਰੈਜ਼ੀਡੈਂਟ ਤੱਕ ਟੀਮ ਬਦਲ ਜਾਂਦੀ ਹੈ। ਜਿਹੜੇ ਵਧੀਆ ਕੰਮ ਕਰਦੇ ਆ ਉੱਪਰ ਚਲੇ ਜਾਂਦੇ ਆ ਅਤੇ ਜਿਹੜੇ ਥੱਲੇ ਰਹਿੰਦੇ ਆ ਤਾਂ ਉਹ ਥੱਲੇ ਵੀ ਰਹਿ ਕੇ ਉਸੇ ਤਰੀਕੇ ਨਾਲ ਕੰਮ ਕਰਦੇ ਰਹਿੰਦੇ। ਲੋਕਾਂ ਦੀ ਸਹਿਣਸ਼ੀਲਤਾ ਜਾਂ ਬਹੁਤ ਘੱਟ ਗਈ, ਮਤਲਬ ਜੇ ਥੋੜ੍ਹਾ ਜਿਹਾ ਕੁਛ ਨਾ ਮਿਲੇ ਤਾਂ ਨਾਲ ਦੀ ਨਾਲ ਦੂਜੀਆਂ ਪਾਰਟੀਆਂ ਦੇ ਵਿੱਚ ਛਾਲਾਂ ਮਾਰ ਜਾਂਦੇ ਆ। ਲੋਕਾਂ ਦੇ ਵਿੱਚ ਵੀ ਮਨ 'ਚ ਵੀ ਹੈ ਕਿ ਜੇ ਤੁਸੀਂ ਆਪਣੇ ਸੂਬੇ ਨੂੰ ਜਾਂ ਆਪਣੇ ਹਲਕੇ ਦੀ ਤਰੱਕੀ ਕਰਾਉਣੀ ਹੈ ਤਾਂ ਤੁਹਾਨੂੰ ਕੇਂਦਰ ਸਰਕਾਰ ਦੇ ਨਾਲ ਮਿਲਦਾ ਉੱਥੋਂ ਬੰਦਾ ਜਿਤਾਉਣਾ ਪੈਣਾ ਅਤੇ ਤਾਂ ਹੀ ਤੁਸੀਂ ਆਪਣੇ ਇੱਥੋਂ ਦਾ ਮਤਲਬ ਕੋਈ ਤਰੱਕੀ ਕਰਾ ਸਕਦੇ ਹੋ। ਹੁਣ ਜਿਹੜਾ ਬੰਦਾ ਲੋਕਾਂ ਦੇ ਵਿੱਚ ਰਹੂਗਾ, ਜ਼ਮੀਨੀ ਸਤਰ 'ਤੇ, ਤਾਂ ਇੱਥੇ ਸੇਵਾ ਕਰੂਗਾ, ਉਹੀ ਜਿੱਤੂਗਾ। ਹੁਣ ਗੱਲਾਂ ਬਾਤਾਂ ਵਾਲੀਆਂ, ਪਹਿਲਾਂ ਦਿਖਾਵੇ ਵਾਲੀਆਂ ਗੱਲਾਂ ਸਭ ਖਤਮ ਹੋ ਚੁੱਕੀਆਂ। ਜੇ ਕੋਈ ਕਿਸਾਨ ਪਰਿਵਾਰ ਨਾਲ ਸੰਬੰਧਿਤ ਬੰਦਾ, ਜਵਾਕ ਜੋ ਵੀ ਹੋਊਗਾ, ਤਾਂ ਉੱਥੇ ਮਤਲਬ ਕਿਸੇ ਨੂੰ ਚੁਣ ਕੇ, ਮੈਂ ਜ਼ਰੂਰੀ ਨਹੀਂ ਵੀ ਮੈਂ ਹੀ ਜਾਵਾਂ, ਜੋ ਵੀ ਜਾਊਗਾ, ਜੇ ਇੱਕ ਕਿਸਾਨ ਪਰਿਵਾਰ ਨਾਲ ਸੰਬੰਧਿਤ ਜਾਊਗਾ, ਕਿਉਂਕਿ ਆਪਣਾ ਇੱਥੋਂ ਦਾ ਇੱਕ ਕਿਸਾਨਾਂ ਦਾ ਹੀ ਨੁਮਾਇੰਦਗੀ ਕਰਨ ਵਾਲਾ ਬੰਦਾ ਚਾਹੀਦਾ, ਜਿੱਥੋਂ ਤੱਕ ਮੈਂ ਸਮਝਦਾ। ਲੋਕਾਂ ਦੇ ਪਿਆਰ ਸਦਕਾ ਇਸ ਦੇ ਲਾਇਕ ਹੋ ਗਏ। ਮਤਲਬ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਣੀ, ਚਾਹੇ ਕਿਸਾਨੀ ਨੂੰ ਬਚਾਉਣ ਦੀ ਗੱਲ ਹੋਵੇ, ਚਾਹੇ ਨਕਲੀ ਬੀਜ, ਕਿਉਂਕਿ ਆਪਣਾ ਜੋ ਮੇਨ ਇੱਥੋਂ ਦਾ ਖੇਤੀਬਾੜੀ ਨਾਲ ਸੰਬੰਧਿਤ ਆ, ਚਾਹੇ ਨਕਲੀ ਬੀਜ ਦੀ ਹੋਵੇ, ਚਾਹੇ ਪੈਸਟੀਸਾਈਡ ਦੀ ਹੋਵੇ, ਚਾਹੇ ਸਹਾਇਕ ਧੰਦਿਆਂ ਦੀ ਹੋਵੇ, ਚਾਹੇ ਕਾਰਖਾਨਿਆਂ ਦੀ ਗੱਲ ਹੋਵੇ, ਚਾਹੇ ਮਤਲਬ ਬੱਚਿਆਂ ਦੀ ਬੇਰੁਜ਼ਗਾਰੀ ਦੀ ਗੱਲ ਹੋਵੇ, ਤਾਂ ਹਰੇਕ ਗੱਲ 'ਤੇ ਠੋਕ ਕੇ ਪਹਿਰਾ ਦੇਵਾਂਗੇ।
ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਪਾਰਟੀ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। ਜੇਕਰ ਜ਼ਿਲ੍ਹਾ ਸੰਗਰੂਰ ਦੀ ਗੱਲ ਕੀਤੀ ਜਾਵੇ, ਲੋਕ ਸਭਾ ਹਲਕਾ ਸੰਗਰੂਰ, ਤਾਂ ਉੱਥੇ ਚਾਹੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣ ਜਾਂ ਕਾਂਗਰਸ ਦੇ ਹੋਣ ਜਾਂ ਫਿਰ ਭਾਰਤੀ ਜਨਤਾ ਪਾਰਟੀ ਦੇ, ਭਾਰਤੀ ਜਨਤਾ ਪਾਰਟੀ ਦੇ ਦੋ ਤਿੰਨ ਚਿਹਰੇ ਜੋ ਇਸ ਸਮੇਂ ਦਿਖਾਈ ਦੇ ਰਹੇ ਨੇ, ਉਹਨਾਂ ਚੋਂ ਇੱਕ ਨੇ ਅਰਵਿੰਦ ਖੰਨਾ, ਜੋ ਕਿ ਸੰਗਰੂਰ ਤੋਂ ਵਿਧਾਇਕ ਵੀ ਰਹਿ ਚੁੱਕੇ ਨੇ ਅਤੇ ਲੋਕ ਸਭਾ ਚੋਣ ਵੀ ਲੜ ਚੁੱਕੇ ਨੇ। ਬੇਸ਼ੱਕ ਉਸ ਸਮੇਂ ਲੋਕ ਸਭਾ ਚੋਣ ਨਹੀਂ ਜਿੱਤੇ, ਹਾਰ ਗਏ ਸੀ। ਪਰ ਦੂਸਰੇ ਕੇਵਲ ਸਿੰਘ ਢਿੱਲੋਂ, ਜੋ ਬਰਨਾਲੇ ਤੋਂ ਵਿਧਾਇਕ ਰਹਿ ਚੁੱਕੇ ਨੇ ਅਤੇ ਪਿਛਲੀ ਬਾਈ ਇਲੈਕਸ਼ਨ ਸੰਗਰੂਰ ਤੋਂ ਭਾਰਤੀ ਜਨਤਾ ਪਾਰਟੀ ਤੋਂ ਲੜੇ ਅਤੇ ਹਾਰ ਗਏ। ਤੀਸਰੇ ਚਿਹਰੇ, ਨੌਜਵਾਨ ਚਿਹਰੇ ਵਜੋਂ ਜਾਣੇ ਜਾਂਦੇ ਨੇ ਅਮਨਦੀਪ ਸਿੰਘ ਪੁਨੀਆ, ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਦਿਖਾਈ ਦਿੰਦੇ ਨੇ ਅਤੇ ਸੰਗਰੂਰ ਦੇ ਲੋਕ ਵੀ ਅਮਨਦੀਪ ਸਿੰਘ ਪੁਨੀਆ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਹੋਏ ਦਿਖਾਈ ਦੇ ਰਹੇ ਨੇ। ਸਾਡੇ ਨਾਲ ਅਮਨਦੀਪ ਸਿੰਘ ਪੁਨੀਆ ਮੌਜੂਦ ਨੇ, ਗੱਲ ਕਰ ਲੈਂਦੇ ਹਾਂ। ਪੁਨੀਆ ਸਾਹਿਬ, ਲੋਕ ਸਭਾ ਚੋਣਾਂ ਕਿਸ ਸਮੇਂ ਵੀ ਚੋਣ ਜਾਬਤਾ ਲੱਗ ਸਕਦਾ ਅਤੇ ਉਮੀਦਵਾਰਾਂ ਦੀ ਲਿਸਟ ਕਦੋਂ ਵੀ ਆ ਸਕਦੀ ਹੈ? ਤੁਹਾਡੇ ਵੱਲੋਂ ਆਖਿਆ ਜਾ ਰਿਹਾ ਕਿ ਇੱਕ ਚਿਹਰਾ ਅਮਨਦੀਪ ਸਿੰਘ ਪੁਨੀਆ ਵੀ ਹੋ ਸਕਦੇ ਨੇ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਬੀਜੇਪੀ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡਾ ਲਿਵਿੰਗ ਇੰਡੀਆ ਚੈਨਲ ਦਾ ਕਿ ਜੋ ਅੱਜ ਤੁਸੀਂ ਨੇ ਸਮਾਂ ਕੱਢ ਕੇ ਮੈਨੂੰ ਸਮਾਂ ਦਿੱਤਾ ਅਤੇ ਆਪਣੀ ਗੱਲ ਰੱਖਣ ਦਾ ਭਰਾਵਾਂ ਭੈਣਾਂ ਨੂੰ ਮੌਕਾ ਦਿੱਤਾ ਅਤੇ ਮੈਂ ਜੋ ਆਪਣੀ ਗੱਲ ਰੱਖ ਸਕਾਂ। ਅਤੇ ਦੂਸਰਾ ਜੋ ਇੱਕ ਕਿਸੇ ਚੈਨਲ ਵੱਲੋਂ ਜੋ ਸਾਡੇ ਸੰਗਰੂਰ ਕੌਂਸਟੀਚੁਐਂਸੀ ਨੂੰ ਸੰਬੰਧਿਤ ਜੋ ਕੈਂਡੀਡੇਟਾਂ ਦੇ ਸੰਬੰਧਿਤ ਕੈਂਡੀਡੇਟ ਸੀ, ਉਹਨਾਂ ਦੀ ਗੱਲ ਰੱਖੀ ਹੈ, ਜਿਸ ਦੇ ਵਿੱਚ ਲੋਕਾਂ ਨੇ, ਕਿਉਂਕਿ ਜੋ ਸੋਸ਼ਲ ਮੀਡੀਆ ਇੱਕ ਆਈਨੇ ਦਾ ਕੰਮ ਕਰਦਾ, ਇੱਕ ਸ਼ੀਸ਼ੇ ਦਾ ਕੰਮ ਕਰਦਾ, ਇਹ ਹਰੇਕ ਵਿਅਕਤੀ ਨੂੰ ਉਹਦੇ ਕੀਤੇ ਕੰਮਾਂ ਦਾ ਜਾਂ ਉਹ ਕਿਸ ਤਰੀਕੇ ਨਾਲ ਸਮਾਜ 'ਚ ਵਿਚਰਦਾ। ਮਤਲਬ ਅੱਜ ਦਾ ਜੋ ਟਾਈਮ ਹੈ, ਮਤਲਬ ਲੋਕ ਕਿਸੇ ਨੂੰ ਕੁਛ ਵੀ ਸੋਸ਼ਲ ਮੀਡੀਆ 'ਤੇ ਕਹਿਣ 'ਚ ਝਿਜਕਦੇ ਨਹੀਂ ਹੈਗੇ, ਮੈਂ ਜਿੱਥੋਂ ਤੱਕ ਸਮਝਦਾ ਹਾਂ। ਤਾਂ ਉਸ ਤਰੀਕੇ ਨਾਲ ਜੋ ਇੱਕ ਨਿੱਜੀ ਚੈਨਲ ਨੇ ਕਿਸੇ ਨੇ ਮਤਲਬ ਸਾਡਾ ਸਰਵੇ 'ਚ ਪਾਇਆ, ਮੈਂ ਉਸ ਚੈਨਲ ਦਾ ਵੀ ਧੰਨਵਾਦ ਕਰਦਾ ਅਤੇ ਉਹਨਾਂ ਸਾਰੇ ਭੈਣ ਭਰਾਵਾਂ ਦਾ ਵੀ ਧੰਨਵਾਦ ਕਰਦਾ ਕਿ ਜਿਹੜਿਆਂ ਨੇ ਮੈਨੂੰ ਵੱਡੀ ਤਾਦਾਦ ਦੇ ਵਿੱਚ ਮਤਲਬ ਮੈਨੂੰ ਸਮਰਥਨ ਕੀਤਾ ਜਾਂ ਮੇਰੇ ਹੱਕ 'ਚ ਕਮੈਂਟ ਕੀਤੇ ਆ ਜਾਂ ਮੈਨੇ ਲਾਈਕ ਕੀਤਾ। ਇਸ ਕਰਕੇ ਮੈਂ ਹਮੇਸ਼ਾ ਉਹਨਾਂ ਦਾ ਆਭਾਰੀ ਰਹੂੰਗਾ।
ਪੁਨੀਆ ਸਾਹਿਬ, ਜੇਕਰ ਗੱਲ ਕੀਤੀ ਜਾਵੇ ਕਦੋਂ ਤੋਂ ਪਾਰਟੀ ਦੇ ਨਾਲ ਕਿੰਨਾ ਟਾਈਮ ਹੋ ਗਿਆ ਜੁੜੇ ਹੋਏ ਨੂੰ?
ਜੇ ਮੈਂ ਗੱਲ ਕਰਦਾ, ਤਕਰੀਬਨ ਪਿਛਲੇ 30-32 ਸਾਲ ਤੋਂ ਸਟਾਰਟਿੰਗ ਤੋਂ ਹੀ ਬੀਜੇਪੀ ਪਾਰਟੀ ਦੇ ਨਾਲ ਖੜ੍ਹੇ ਹਾਂ। ਮੇਰੇ ਫਾਦਰ ਵੀ ਬੀਜੇਪੀ ਪਾਰਟੀ ਸੀ, ਇੱਕੋ ਬਲੋਕ ਪ੍ਰਧਾਨ ਤੋਂ ਲੈ ਕੇ ਬਲੋਕ 'ਚ ਕੰਮ ਕੀਤਾ, ਬਲੋਕ ਪ੍ਰਧਾਨ ਜਿਵੇਂ ਮੰਡਲ ਪ੍ਰਧਾਨ ਕਹਿ ਦਿੰਦੇ ਹਾਂ, ਫਿਰ ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ, ਸਟੇਟ ਦੇ ਵਿੱਚ ਵੀ ਸਟੇਟ ਕਿਸਾਨ ਮੋਰਚੇ ਦੇ ਪ੍ਰਧਾਨ ਰਹੇ, ਸਟੇਟ ਦੇ ਜਨਰਲ ਸੈਕਟਰੀ ਰਹੇ ਕਿਸਾਨ ਮੋਰਚੇ ਦੇ, ਆਲ ਇੰਡੀਆ ਦੇ ਵਾਈਸ ਪ੍ਰੈਜ਼ੀਡੈਂਟ ਰਹੇ ਕਿਸਾਨ ਮੋਰਚੇ ਦੇ। ਅਤੇ ਮੈਂ ਗੱਲ ਕਰਦਾ, ਮੈਂ ਪਹਿਲਾਂ ਆਪਦੇ ਪਿੰਡ ਦੀ ਇਕਾਈ ਦਾ ਪ੍ਰਧਾਨ ਬਣਿਆ, ਫਿਰ ਬਲੋਕ ਦਾ ਪ੍ਰਧਾਨ ਰਿਹਾ, ਫਿਰ ਜ਼ਿਲ੍ਹਾ ਪ੍ਰਧਾਨ ਰਿਹਾ ਯੂਥ ਵਿੰਗ ਦਾ, ਫਿਰ ਯੂਥ ਦਾ ਸੈਕਟਰੀ ਰਿਹਾ ਸਟੇਟ ਦਾ, ਅਤੇ ਫਿਰ ਮੇਨ ਟੀਮ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕੰਮ ਕੀਤਾ ਅਤੇ ਫਿਰ ਸਟੇਟ ਦਾ ਸੈਕਟਰੀ ਰਿਹਾ। ਬੀਜੇਪੀ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹਦੇ 'ਚ ਹਰ 3 ਸਾਲ ਬਾਅਦ 'ਚੋਂ ਸੰਗਠਨ ਚੇਂਜ ਹੁੰਦਾ, ਤਾਂ ਮਤਲਬ ਹਰੇਕ ਥੱਲੋਂ ਮਤਲਬ ਇੱਕ ਮੈਂਬਰ ਤੋਂ ਲੈ ਕੇ ਸਕਦਾ ਬਲੋਕ ਪ੍ਰਧਾਨ ਤੋਂ ਲੈ ਕੇ ਨੈਸ਼ਨਲ ਪ੍ਰੈਜ਼ੀਡੈਂਟ ਤੱਕ ਟੀਮ ਬਦਲ ਜਾਂਦੀ ਹੈ। ਜਿਹੜੇ ਵਧੀਆ ਕੰਮ ਕਰਦੇ ਆ ਉੱਪਰ ਚਲੇ ਜਾਂਦੇ ਆ ਅਤੇ ਜਿਹੜੇ ਥੱਲੇ ਰਹਿੰਦੇ ਆ ਤਾਂ ਉਹ ਥੱਲੇ ਵੀ ਰਹਿ ਕੇ ਉਸੇ ਤਰੀਕੇ ਨਾਲ ਕੰਮ ਕਰਦੇ ਰਹਿੰਦੇ। ਉਸੇ ਤਰੀਕੇ ਨਾਲ ਸਾਡੇ ਪਰਿਵਾਰ ਨੂੰ ਹਰ ਅਲੱਗ-ਅਲੱਗ ਅਹੁਦਿਆਂ 'ਤੇ ਰਹਿਣ ਦਾ ਕੰਮ ਮਿਲਿਆ, ਕਿਉਂਕਿ ਅੱਜ ਦੇ ਸਮਾਜ ਦੇ ਵਿੱਚ ਜੇ ਮੈਂ ਗੱਲ ਕਰਦਾ ਵੀ ਤੁਸੀਂ ਮਤਲਬ ਲੋਕਾਂ ਦੀ ਸਹਿਣਸ਼ੀਲਤਾ ਜਾਂ ਬਹੁਤ ਘੱਟ ਗਈ, ਮਤਲਬ ਜੇ ਥੋੜ੍ਹਾ ਜਿਹਾ ਕੁਛ ਨਾ ਮਿਲੇ ਤਾਂ ਨਾਲ ਦੀ ਨਾਲ ਦੂਜੀਆਂ ਪਾਰਟੀਆਂ ਦੇ ਵਿੱਚ ਛਾਲਾਂ ਮਾਰ ਜਾਂਦੇ ਆ। ਮਤਲਬ ਅਸੀਂ ਸੋਚ ਸਕਦੇ 30-32 ਸਾਲ ਤੋਂ, ਮਤਲਬ ਜਦੋਂ ਇਹ ਹੁੰਦਾ ਸੀ ਪਿੰਡਾਂ ਦੇ ਵਿੱਚ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਸੀ ਬੀਜੇਪੀ ਪਾਰਟੀ ਕੀ ਹੈ, ਕੋਈ ਫੁੱਲ ਵਾਲਾ ਕਹਿੰਦਾ ਹੁੰਦਾ ਸੀ, ਕੋਈ ਵਾਜਪਾਈ ਵਾਲਾ ਕਹਿੰਦਾ ਹੁੰਦਾ ਸੀ, ਤਾਂ ਅਗਲੇ ਨੂੰ ਜਾ ਕੇ ਸਮਝਾਉਣਾ ਪੈਂਦਾ ਸੀ। ਜਦੋਂ ਮੈਂ ਕਾਲਜ ਟਾਈਮ ਵੀ ਪੜ੍ਹਦਾ ਹੁੰਦਾ ਸੀ ਵੀ ਯਾਰ ਅਸੀਂ ਉਹ ਪਾਰਟੀ ਨਾਲ, ਕਿਹੜੀ ਪਾਰਟੀ ਹੈ ਯਾਰ, ਅਗਲਾ ਹੀ ਕਹਿੰਦਾ ਹੁੰਦਾ ਸੀ। ਅੱਜ ਦੇਸ਼ ਦੇ ਵਿੱਚ ਰਾਜ ਕਰਦੇ ਹਾਂ ਅਤੇ ਅੱਜ ਵੀ ਉਸੇ ਪਾਰਟੀ ਤੋਂ ਖੜ੍ਹੇ ਹਾਂ ਅਤੇ ਸਾਨੂੰ ਮੈਂ ਸਮਝਦਾ ਉਹ ਪਾਰਟੀ ਵੱਲੋਂ ਵੀ ਅਸੀਂ ਧੰਨਵਾਦ ਕਰਦੇ ਹਾਂ ਅਤੇ ਉਹ ਲੋਕਾਂ ਨੇ ਜਿਨ੍ਹਾਂ ਦੇ ਨਾਲ ਅਸੀਂ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਜੁੜੇ ਜਾਂ ਸਾਡੇ ਨਾਲ ਜੁੜੇ ਜਾਂ ਅਸੀਂ ਉਹਨਾਂ ਦੇ ਨਾਲ ਤੁਰੇ, ਤਾਂ ਮੈਂ ਹਮੇਸ਼ਾ ਉਹਨਾਂ ਦੇ ਅੱਜ ਪਿਆਰ ਸਦਕਾ ਹੀ ਅੱਜ ਇੱਥੇ ਤੱਕ ਪਹੁੰਚੇ ਹਾਂ।
ਪੁਨੀਆ ਸਾਹਿਬ, ਪਤਾ ਲੱਗਿਆ ਕਿ ਤੁਹਾਡੇ ਵੱਲੋਂ ਬਲਾਕ ਸੰਮਤੀ ਵੀ ਲੜੀ ਗਈ ਸੀ, ਕਿਹੜੇ ਚੋਣ ਨਿਸ਼ਾਨ ਤੇ ਤੇ ਕੀ ਰਿਜ਼ਲਟ ਰਿਹਾ ਸੀ?
ਮੇਰੇ ਖਿਆਲ ਮੈਂ ਉਸ ਟਾਈਮ ਸੰਗਰੂਰ ਡਿਸਟ੍ਰਿਕਟ 'ਚੋਂ ਇਕੱਲੇ ਬੰਦੇ ਨੇ ਬਲੋਕ ਸੰਮਤੀ ਦੀ ਚੋਣ ਲੜੀ ਸੀ ਅਤੇ ਮਤਲਬ ਜਦੋਂ ਲੋਕ ਜਾਣਦੇ ਵੀ ਨਹੀਂ ਹੁੰਦੇ ਸੀਗੇ, ਮਤਲਬ ਇਕੱਲੀ ਚੋਣ ਲੜੀ ਨਹੀਂ, ਜਿੱਤੀ ਨਹੀਂ, ਤਾਂ ਮਤਲਬ ਜਿਹੜੇ ਇੱਕ ਦੋ ਬੰਦੇ ਸਭ ਤੋਂ ਵੱਧ ਵੋਟਾਂ ਡਿਸਟ੍ਰਿਕਟ 'ਤੇ ਜਿੱਤੇ ਸੀ, ਉਹਨਾਂ 'ਚ ਮੇਰਾ ਨਾਮ ਸੀਗਾ। ਮਤਲਬ ਜਦੋਂ ਲੋਕ ਬੀਜੇਪੀ ਨੂੰ ਜਾਣਦੇ ਵੀ ਨਹੀਂ ਸੀਗੇ, ਹੁਣ ਤਾਂ ਬੀਜੇਪੀ ਦਾ ਬਹੁਤ ਵੱਡਾ ਬੋਲਬਾਲਾ। ਦੇਸ਼ ਦਾ ਪ੍ਰਧਾਨ ਮੰਤਰੀ ਜੀ ਪਹਿਲਾਂ ਵਾਜਪਾਈ ਸਾਹਿਬ ਰਹਿ ਗਏ, ਹੁਣ ਦੂਸਰੀ ਵਾਰ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਬਣ ਗਏ, ਹੁਣ ਤੀਸਰੀ ਵਾਰ ਬਣ ਜਾ ਰਿਹਾ। ਅਤੇ ਉਸੇ ਤਰੀਕੇ ਨਾਲ ਹੁਣ ਲੋਕਾਂ ਦੇ ਵਿੱਚ ਵੀ ਮਨ 'ਚ ਵੀ ਹੈ ਕਿ ਜੇ ਤੁਸੀਂ ਆਪਣੇ ਸੂਬੇ ਨੂੰ ਜਾਂ ਆਪਦੇ ਹਲਕੇ ਦੀ ਤਰੱਕੀ ਕਰਾਉਣੀ ਹੈ ਤਾਂ ਤੁਹਾਨੂੰ ਕੇਂਦਰ ਸਰਕਾਰ ਦੇ ਨਾਲ ਮਿਲਦਾ ਉੱਥੋਂ ਬੰਦਾ ਜਿਤਾਉਣਾ ਪੈਣਾ, ਅਤੇ ਤਾਂ ਹੀ ਤੁਸੀਂ ਆਪਦੇ ਇੱਥੋਂ ਦਾ ਮਤਲਬ ਕੋਈ ਤਰੱਕੀ ਕਰਾ ਸਕਦੇ ਹੋ, ਚਾਹੇ ਕਿਸੇ ਵੀ, ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਕਿਸੇ ਕੋਈ ਵੱਡਾ ਕਾਰਖਾਨਾ ਲਿਆਉਣ ਦੀ ਗੱਲ ਹੋਵੇ, ਮਤਲਬ ਕਿਸੇ ਵੀ ਗੱਲ ਹੈ, ਜੇ ਤੁਸੀਂ ਤੁਹਾਡਾ ਬੰਦਾ ਜਿੱਤਿਆ ਹੋਇਆ ਸਰਕਾਰ ਦੇ ਵਿੱਚ ਹੋਊਗਾ, ਤੁਸੀਂ ਸਾਰਾ ਕੁਛ ਤਾਂ ਹੀ ਸੰਭਵ ਹੋ ਸਕਦਾ।
ਪੁਨੀਆ ਸਾਹਿਬ, ਲੱਗਦਾ ਕਿ ਡਗਰ ਬੜੀ ਸੌਖੀ ਹੈ, ਕਿਉਂ ਕਰਕੇ ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ ਕਿ ਦੋ ਵੱਡੇ ਚਿਹਰੇ ਵੀ ਤੁਹਾਡੇ ਨਾਲ ਨਾਲ ਚੱਲ ਰਹੇ ਨੇ, ਚਾਹੇ ਉਹ ਅਰਵਿੰਦ ਖੰਨਾ ਹੋਣ, ਕੇਵਲ ਸਿੰਘ ਢਿੱਲੋਂ ਹੋਣ। ਅਕਸਰ ਆਖਿਆ ਜਾਂਦਾ ਕਿ ਦੋਨੇ ਹੀ ਪੈਸੇ ਦੇ ਮਾਮਲੇ 'ਚ ਬੜੀ ਸ਼ੋਹਰਤ ਹਾਸਲ ਕੀਤੀ ਹੈ। ਲੱਗਦਾ ਕਿ ਇਹ ਪਾਰਟੀ ਕੁਝ ਸੋਚੇਗੀ?
ਬਿਲਕੁਲ, ਮੈਂ ਤੁਹਾਡੀ ਗੱਲ ਵੱਡੀ ਗੱਲ ਆ। ਪਹਿਲਾਂ ਤਾਂ ਸਭ ਤੋਂ ਵੱਡੇ ਅਸੀਂ ਇੱਕ ਆਮ ਕਿਸਾਨ ਪਰਿਵਾਰ ਹੈ ਸਾਡਾ, ਠੀਕ, ਇੱਕ ਪਾਰਟੀ ਨਾਲ ਖੜ੍ਹੇ ਹਾਂ, ਲੰਬਾ ਸਮਾਂ ਖੜ੍ਹਿਆਂ ਨੂੰ ਹੋ ਗਿਆ, ਕਿਤੇ ਹੋਰ ਗਏ ਨਹੀਂ ਗੇ। ਮਤਲਬ ਜੇ ਗੱਲ ਕਰਦੇ ਹਾਂ, ਪਾਰਟੀ ਨੇ ਟਿਕਟ ਦੇਣਾ, ਮਤਲਬ ਕਿਸੇ ਨੂੰ ਵੀ ਦੇ ਸਕਦੀ ਹੈ, ਪਰ ਮੈਂ ਜੋ ਲੋਕਾਂ ਦਾ ਪਿਆਰ ਦੇਖ ਰਿਹਾ, ਮਤਲਬ ਉਹ ਉਸ ਦਾ ਇੱਕ ਤਰੀਕੇ ਨਾਲ ਮਤਲਬ ਆਪਣੇ ਹੱਕ 'ਚ ਉਹਨਾਂ ਨੇ ਫਤਵਾ ਦਿੱਤਾ। ਦੂਸਰੀ ਗੱਲ ਦੇਖੋ, ਜੇ ਪੈਸੇ ਨਾਲ ਸਾਰਾ ਕੁਛ ਹੁੰਦਾ ਹੋਵੇ ਤਾਂ ਕਿਤੋਂ ਕੁਛ ਵੀ ਹੋ ਸਕਦਾ ਸੀਗਾ। 92 ਜਿੱਤੇ ਆ, ਮਤਲਬ ਲੋਕ ਸਾਰਾ ਕੁਛ ਦੇਖਦੇ ਆ। ਮਤਲਬ ਪਹਿਲਾਂ ਲੋਕ ਹੁੰਦੇ ਸੀਗੇ ਵੀ ਇੱਕ ਵੱਡੇ ਜਾਂ ਅਮੀਰ ਆਦਮੀ ਦੇ ਮਗਰ ਲੋਕ ਲੱਗ ਜਾਂਦੇ ਸੀ, ਪਰ ਹੁਣ ਦੇ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਗਏ, ਇੰਟੈਲੀਜੈਂਟ ਆ, 24 ਘੰਟੇ ਸੋਸ਼ਲ ਮੀਡੀਆ 'ਤੇ ਰਹਿੰਦੇ। ਜੇ ਫਰਜ਼ ਕਰੋ ਮੈਂ ਮਤਲਬ ਇੱਕ ਵੱਡਾ ਜ਼ਿਮੀਂਦਾਰ ਹਾਂ ਜਾਂ ਬਹੁਤ ਅਮੀਰ ਆਦਮੀ, ਵੱਡਾ ਬਿਜ਼ਨਸਮੈਨ ਹੈ, ਤੁਹਾਨੂੰ ਉਹਦੇ ਤੱਕ ਕੀ ਭਾਅ ਆ? ਜਾਂ ਮਤਲਬ ਜੋ ਵੀ ਹੋਰ ਜੇ ਕਿਸੇ ਪਿੰਡ 'ਚ ਮਿਲ ਲਵੇ ਵੱਡੀਆਂ ਗੱਡੀਆਂ ਨੇ ਜਾਂ ਮਿਲ ਲਵੇ ਵੱਡਾ ਬਿਜ਼ਨਸਮੈਨ ਹੈ, ਤਾਂ ਤੁਸੀਂ ਲੋਕਾਂ ਲਈ ਕੀ ਕੀਤਾ? ਗੱਲ ਤਾਂ ਇਹ ਗੱਲ ਲੋਕਾਂ ਦੇ ਵਿੱਚ ਇਹ ਹੁੰਦੀ, ਤੁਸੀਂ ਲੋਕਾਂ ਲਈ ਕੀ ਕਰ ਸਕਦੇ ਹੋ ਜਾਂ ਲੋਕਾਂ ਲਈ ਕੀ ਕੀਤਾ? ਜੇ ਤੁਸੀਂ ਫਰਜ਼ ਕਰੋ ਦੋ ਵਾਰੀ ਪਹਿਲਾਂ MP ਰਹਿ ਗਏ ਜਾਂ ਦੋ ਵਾਰੀ MLA ਰਹਿ ਗਏ, ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਵੀ ਤੁਸੀਂ ਕਿਸੇ ਵੀ ਮਤਲਬ ਰਾਜਧਾਨੀ 'ਚ ਦਿੱਲੀ 'ਚ ਬਹਿ ਕੇ ਜਾਂ ਚੰਡੀਗੜ੍ਹ 'ਚ ਬਹਿ ਕੇ ਵੀ ਤੁਸੀਂ ਸਿਰਫ ਵੋਟਾਂ ਵੇਲੇ ਆਉਂ ਤੋਂ ਜਿੱਤ ਕੇ ਵਗ ਜਾਓ। ਹੁਣ ਲੋਕਾਂ ਦੇ ਵਿੱਚ ਹਾਲਾਤ Punjab ਦੇ ਚੇਂਜ ਹੋ ਚੁੱਕੇ ਆ। ਹੁਣ ਜਿਹੜਾ ਬੰਦਾ ਲੋਕਾਂ ਦੇ ਵਿੱਚ ਰਹੂਗਾ ਜ਼ਮੀਨੀ ਸਤਰ 'ਤੇ ਤਾਂ ਇੱਥੇ ਸੇਵਾ ਕਰੂਗਾ, ਉਹੀ ਜਿੱਤੂਗਾ। ਹੁਣ ਗੱਲਾਂ ਬਾਤਾਂ ਵਾਲੀਆਂ, ਪਹਿਲਾਂ ਦਿਖਾਵੇ ਵਾਲੀਆਂ ਗੱਲਾਂ ਸਭ ਖਤਮ ਹੋ ਚੁੱਕੀਆਂ।
ਪੁਨੀਆ ਸਾਹਿਬ, ਕਿਸਾਨਾਂ ਦਾ ਅੰਦੋਲਨ ਵੀ ਚੱਲ ਰਿਹਾ, ਪਹਿਲਾਂ ਵੀ ਚੱਲਿਆ, ਇੱਕ ਸਾਲ ਤੋਂ ਉੱਪਰ ਤੁਹਾਡੇ ਘਰ ਦੀਆਂ ਰੂਹਾਂ ਦੇ ਉੱਤੇ ਵੀ ਰੱਜ ਕੇ ਰੌਲਾ ਪਾਇਆ ਜਾਂਦਾ ਸੀ, ਸੋਨੂੰ ਭੰਡਿਆ ਵੀ ਜਾਂਦਾ ਸੀ, ਇੱਥੋਂ ਤੱਕ ਕਿ ਗਾਲੀ ਗਲੋਚ ਵੀ ਕੀਤੀ ਜਾਂਦੀ ਸੀ ਮੈਕ ਰਾਹੀਂ। ਕਿ ਉਦੋਂ ਮਨ ਦੇ ਵਿੱਚ ਆਇਆ ਨਹੀਂ ਵੀ ਪਾਰਟੀ ਤੋਂ ਛੱਡੀਏ, ਕੀ ਆ ਪਾਰਟੀ ਦੇ ਵਿੱਚ ਕੁਛ ਨਹੀਂ?
ਸਾਡਾ ਇੱਕ ਕਿਸਾਨ ਨਾਲ ਸੰਬੰਧਿਤ ਪਰਿਵਾਰ ਹੈ, ਕਿਸਾਨੀ ਦੀ ਹੀ ਗੱਲ ਕਰਨੀ ਹੈ। ਪਹਿਲਾਂ ਵੀ ਜੇ ਜ਼ਿਆਦਾਤਰ ਰਾਜਨੀਤੀ ਕੀਤੀ ਹੈ ਬੀਜੇਪੀ ਦੇ, ਤਾਂ ਉਹ ਵੀ ਕਿਸਾਨ ਵਿੰਗ ਦੇ ਨਾਲ ਸੰਬੰਧਿਤ ਕਰੀ ਹੈ। ਹਮੇਸ਼ਾ ਉਸ ਟਾਈਮ ਵੀ ਕਿਸਾਨਾਂ ਦੀ ਗੱਲ ਕਰਦੇ ਰਹੇ ਹਾਂ, ਹੁਣ ਵੀ ਕਰਦੇ ਰਹੇ ਹਾਂ। ਮਤਲਬ ਜੇ ਤੁਸੀਂ, ਮੈਂ ਆਮ ਸਾਰੇ ਭਰਾਵਾਂ ਨੂੰ ਵੀ ਬੇਨਤੀ ਕਰਦਾ, ਖਾਸ ਕਰ ਆਪਾਂ ਮਾਲਵੇ ਖੇਤਰ 'ਚ ਜਿਸ ਡਿਸਟ੍ਰਿਕਟ ਸੰਗਰੂਰ 'ਚ ਬੈਠੇ ਹਾਂ, ਇੱਥੇ ਮੇਰੇ ਖਿਆਲ 'ਚ ਜੇ ਆਪਾਂ ਕੋਈ ਇੱਕ ਵੱਧ ਪੈਦਾਵਾਰ ਵਾਲਾ ਜਾਂ ਮਤਲਬ Punjab 'ਚ ਸਭ ਤੋਂ ਵੱਧ ਪਰ ਏਕੜ ਦੇ ਹਿਸਾਬ ਨਾਲ ਜੋ ਪੈਦਾਵਾਰ ਹੈ ਤਾਂ ਇੱਥੋਂ ਦੀ ਹੈ। ਇੱਥੋਂ ਦੀਆਂ ਮੁਸ਼ਕਲਾਂ ਵੀ ਉਵੇਂ ਦੀਆਂ ਹੀ ਨੇ, ਜਿਵੇਂ ਇੱਥੋਂ ਦੇ 9 ਜ਼ੋਨ ਨੇ, ਤੇ 7 ਜ਼ੋਨ ਡਾਰਕ ਜ਼ੋਨ 'ਚ ਆ ਚੁੱਕੇ ਜੀਰੀ ਕਰਕੇ ਪਾਣੀ ਵਾਲੇ, ਅਤੇ ਮਤਲਬ ਆਹ ਜਿਹੜਾ ਸਹਾਇਕ ਧੰਦਾ ਸੀ ਖੇਤੀਬਾੜੀ ਵਾਲਾ, ਉਹ ਬਿਲਕੁਲ ਖਤਮ ਹੋ ਚੁੱਕਿਆ। ਉਹ ਜੇ ਕੋਈ ਕਿਸਾਨ ਪਰਿਵਾਰ ਨਾਲ ਸੰਬੰਧਿਤ ਬੰਦਾ, ਜਵਾਕ ਜੋ ਵੀ ਹੋਊਗਾ, ਤਾਂ ਉੱਥੇ ਮਤਲਬ ਕਿਸੇ ਨੂੰ ਚੁਣ ਕੇ, ਮੈਂ ਜ਼ਰੂਰੀ ਨਹੀਂ ਵੀ ਮੈਂ ਹੀ ਜਾਵਾਂ, ਜੋ ਵੀ ਜਾਊਗਾ ਜੇ ਇੱਕ ਕਿਸਾਨ ਪਰਿਵਾਰ ਨਾਲ ਸੰਬੰਧਿਤ ਜਾਊਗਾ, ਕਿਉਂਕਿ ਆਪਣਾ ਇੱਥੋਂ ਦਾ ਇੱਕ ਕਿਸਾਨਾਂ ਦਾ ਹੀ ਨੁਮਾਇੰਦਗੀ ਕਰਨ ਵਾਲਾ ਬੰਦਾ ਚਾਹੀਦਾ, ਜਿੱਥੋਂ ਤੱਕ ਮੈਂ ਸਮਝਦਾ। ਉਹ ਤਾਂ ਹੀ ਤੁਸੀਂ ਉੱਥੇ ਜਾ ਕੇ ਪ੍ਰੋਪਰ ਤਰੀਕੇ ਨਾਲ ਗੱਲ। ਸਾਡੇ ਲਈ ਅੱਜ ਤੱਕ ਕੋਈ ਮਤਲਬ ਪਾਰਟੀ 'ਚ ਤਾਂ ਉਹਦੇ ਰਹੇ ਆ, ਮਤਲਬ ਕੋਈ ਅਜਿਹੀ ਪਾਵਰ ਨਹੀਂ ਰਹੀ ਵੀ ਜੋ ਇੱਕ ਵਧੀਆ ਪਲੇਟਫਾਰਮ 'ਤੇ ਜਾਂ ਵਿਧਾਨ ਸਭਾ ਜਾਂ ਲੋਕ ਸਭਾ 'ਚ ਜਾ ਕੇ ਗੱਲ ਕਰ ਸਕੀਏ। ਵੀ ਜੇਕਰ ਪਾਰਟੀ ਵੱਲੋਂ ਇਸ ਵਾਰੀ ਨਿਵਾਜਿਆ ਗਿਆ, ਕਿਉਂਕਿ ਫਿਰ ਸਾਰੀਆਂ ਗੱਲਾਂ ਨੂੰ ਉੱਥੇ ਰੱਖਾਂਗੇ ਵੀ ਅਤੇ ਇਹਨਾਂ ਦਾ ਹੱਲ ਵੀ ਕਰਾਵਾਂਗੇ। ਅਸੀਂ ਪਹਿਲਾਂ ਵੀ ਹਮੇਸ਼ਾ ਯਤਨਸ਼ੀਲ ਰਹੇ ਹਾਂ ਵੀ ਹਮੇਸ਼ਾ ਕਿਸਾਨੀ ਨੂੰ ਬਚਾਉਣ ਲਈ ਕਿਸਾਨੀ ਦੀ ਗੱਲ ਕਰਦੇ ਰਹੀਏ।
ਅਮਨ ਜੀ, ਜੇਕਰ ਪਾਰਟੀ ਮੌਕਾ ਦਿੰਦੀ ਹੈ, ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੀ ਜਾਂਦੀ ਹੈ, ਤਾਂ ਸੰਗਰੂਰ ਜ਼ਿਲ੍ਹੇ ਲਈ, ਸੰਗਰੂਰ ਦੇ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਸੰਗਰੂਰ ਦੇ ਉੱਤੇ ਇੱਕ ਪਿਛੜਾਪਨ ਦਾ ਜੋ ਥੱਬਾ ਲੱਗਿਆ ਹੋਇਆ, ਕਿਸ ਨੂੰ ਦੂਰ ਕੀਤਾ ਜਾਊਗਾ ਤੇ ਨੌਜਵਾਨਾਂ ਦੇ ਲਈ ਕੀ ਉਪਰਾਲੇ ਕੀਤੇ ਜਾਣਗੇ?
ਦੇਖੋ, ਦੋ ਗੱਲਾਂ ਹੈ। ਜੋ ਤੁਸੀਂ ਕਹਿੰਦੇ ਹੋ ਵੀ ਹਲੇ ਤਾਂ ਵੈਸੇ ਤਾਂ ਪੈਂਡਾ ਦੂਰ ਹੈ, ਕਿਉਂਕਿ ਹਜੇ ਤਾਂ ਸਿਰਫ ਹਜੇ ਟਿਕਟਾਂ ਦੀ ਗੱਲ ਹੀ ਚੱਲਦੀ ਆ, ਫਿਰ ਜਿੱਤਣਾ, ਫਿਰ ਅੱਗੇ ਸਰਕਾਰ 'ਚ ਜਾਣਾ। ਪਰ ਜਿਵੇਂ ਮੈਂ ਪਹਿਲਾਂ ਵੀ, ਅਸੀਂ ਹਮੇਸ਼ਾ ਲੋਕਾਂ ਦੀ ਸੇਵਾ ਕਰੀ ਹੈ। ਜੇ ਪਰਮਾਤਮਾ ਵੱਲੋਂ ਮਤਲਬ ਇਸ ਲਾਇਕ ਕੀਤੇ ਜਾਂ ਲੋਕਾਂ ਦੇ ਪਿਆਰ ਸਦਕਾ ਇਸ ਦੇ ਲਾਇਕ ਹੋ ਗਏ, ਮਤਲਬ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਣੀ, ਚਾਹੇ ਕਿਸਾਨੀ ਨੂੰ ਬਚਾਉਣ ਦੀ ਗੱਲ ਹੋਵੇ, ਚਾਹੇ ਨਕਲੀ ਬੀਜ, ਕਿਉਂਕਿ ਆਪਣਾ ਜੋ ਮੇਨ ਇੱਥੋਂ ਦਾ ਖੇਤੀਬਾੜੀ ਨਾਲ ਸੰਬੰਧਿਤ ਆ, ਚਾਹੇ ਨਕਲੀ ਬੀਜ ਦੀ ਹੋਵੇ, ਚਾਹੇ ਪੈਸਟੀਸਾਈਡ ਦੀ ਹੋਵੇ, ਚਾਹੇ ਸਹਾਇਕ ਧੰਦਿਆਂ ਦੀ ਹੋਵੇ, ਚਾਹੇ ਕਾਰਖਾਨਿਆਂ ਦੀ ਗੱਲ ਹੋਵੇ, ਚਾਹੇ ਮਤਲਬ ਬੱਚਿਆਂ ਦੀ ਬੇਰੁਜ਼ਗਾਰੀ ਦੀ ਗੱਲ ਹੋਵੇ, ਤਾਂ ਹਰੇਕ ਗੱਲ 'ਤੇ ਠੋਕ ਕੇ ਪਹਿਰਾ ਦੇਵਾਂਗੇ ਅਤੇ ਲੋਕਾਂ ਦੇ ਨਾਲ ਖੜਾਂਗੇ ਅਤੇ ਇਹ ਸਾਰੀਆਂ ਗੱਲਾਂ ਦਾ ਹੱਲ ਕਰਨ ਦਾ ਯਤਨ ਕਰਾਂਗੇ।
ਜੀ ਬਿਲਕੁਲ, ਇਹ ਸੀ ਅਮਨਦੀਪ ਸਿੰਘ ਪੁਨੀਆ, ਜੋ ਭਾਰਤੀ ਜਨਤਾ ਪਾਰਟੀ ਲੋਕ ਸਭਾ ਸੰਗਰੂਰ ਤੋਂ ਸੰਭਾਵਿਤ ਉਮੀਦਵਾਰ ਨੇ। ਇਹਨਾਂ ਦਾ ਕਹਿਣਾ ਕਿ ਜੇਕਰ ਪਾਰਟੀ ਜਾਂ ਲੋਕ ਫਿਰ ਮੌਕਾ ਦਿੰਦੇ ਨੇ ਤੇ ਸੰਗਰੂਰ ਦੇ ਨੌਜਵਾਨਾਂ ਅਤੇ ਕਿਸਾਨਾਂ ਦੇ ਲਈ ਉਪਰਾਲੇ ਕਰਾਂਗੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।